ਪੰਜਾਬ ਸਰਕਾਰ ਦੇ ਵੱਲੋਂ ਇੱਕ ਅਹਿਮ ਫੈਸਲਾ ਲੈ ਲਿਆ ਗਿਆ ਹੈ ਕਿ ਹੁਣ ਜ਼ਿਆਦਾ ਮੰਤਰੀ ਵਿਧਾਇਕਾਂ ਦੀਆਂ ਗੱਡੀਆਂ ਜ਼ਿਆਦਾ ਚਿਰ ਚੱਲਣਗੀਆਂ। ਭਾਵ ਕਿ ਪਹਿਲਾਂ 3 ਲੱਖ ਕਿਲੋਮੀਟਰ ਦੀ ਮਿਆਦ ਸੀ ਕਿ ਇੱਕ ਜਿਹੜੀ ਸਰਕਾਰੀ ਗੱਡੀ ਹੈ ਵੀਆਈਪੀ ਦੇ ਲਈ ਕਿ ਉਹ 3 ਲੱਖ ਕਿਲੋਮੀਟਰ ਚੱਲ ਸਕਦੀ ਹੈ ਜਾਂ 5 ਸਾਲ ਦੀ ਮਿਆਦ ਹੁੰਦੀ ਸੀ, ਜਿਸ ਨੂੰ ਵਧਾ ਕੇ 3 ਲੱਖ ਤੋਂ ਵਧਾ ਕੇ ਸਿੱਧਾ 4 ਲੱਖ ਕਿਲੋਮੀਟਰ ਤੱਕ ਕਰ ਦਿੱਤਾ ਗਿਆ ਹੈ। ਮੋਟਰ ਵਹੀਕਲ ਬੋਰਡ ਦੀ ਬੈਠਕ ਦੇ ਵਿੱਚ ਇਹ ਵੱਡਾ ਫੈਸਲਾ ਲਿਆ ਗਿਆ। ਪਹਿਲਾਂ 3 ਲੱਖ ਕਿਲੋਮੀਟਰ ਤੱਕ ਇਹ ਗੱਡੀਆਂ ਚੱਲਦੀਆਂ ਸਨ ਜਾਂ ਇਹ 5 ਸਾਲ ਦੀ ਮਿਆਦ ਦੇ ਤਹਿਤ ਚੱਲਦੀਆਂ ਸਨ, ਉਸ ਤੋਂ ਬਾਅਦ ਨਵੀਂ ਗੱਡੀ ਦੇ ਦਿੱਤੀ ਜਾਂਦੀ ਸੀ, ਪਰ ਹੁਣ 3 ਲੱਖ ਦੀ ਬਜਾਏ 4 ਲੱਖ ਕਿਲੋਮੀਟਰ ਤੱਕ ਇਸ ਦੀ ਮਿਆਦ ਕਰ ਦਿੱਤੀ ਗਈ ਹੈ। ਇਸ ਫੈਸਲੇ ਨੂੰ ਕਿਸ ਤਰ੍ਹਾਂ ਦੇਖਿਆ ਜਾਵੇ ਕਿ ਇਸ ਦੇ ਨਾਲ ਖਰਚਾ ਬਚੇਗਾ ਪੰਜਾਬ ਸਰਕਾਰ ਦਾ, ਕਿਉਂਕਿ ਜਦੋਂ 3 ਲੱਖ ਦੀ ਬਜਾਏ 4 ਲੱਖ ਕਿਲੋਮੀਟਰ ਗੱਡੀ ਚੱਲੇਗੀ ਤਾਂ ਜਿਹੜੇ ਵੀਆਈਪੀਜ਼ ਨੇ ਜਿਨ੍ਹਾਂ ਨੂੰ ਇਹ ਗੱਡੀਆਂ ਮਿਲੀਆਂ ਨੇ, ਜਿਹੜੇ ਮੰਤਰੀ ਨੇ, ਵਿਧਾਇਕ ਨੇ ਜਿਨ੍ਹਾਂ ਨੂੰ ਇਹ ਗੱਡੀਆਂ ਦਿੱਤੀਆਂ ਗਈਆਂ ਨੇ, ਤਾਂ ਉਹ ਇਸੇ ਇੱਕੋ ਗੱਡੀ ਦੇ ਨਾਲ ਜ਼ਿਆਦਾ ਦੇਰ ਉਹਨਾਂ ਨੂੰ ਕੰਮ ਚਲਾਉਣਾ ਪਵੇਗਾ। ਪਹਿਲਾਂ 3 ਲੱਖ ਕਿਲੋਮੀਟਰ ਤੋਂ ਬਾਅਦ ਹੀ ਗੱਡੀ ਬਦਲ ਦਿੱਤੀ ਜਾਂਦੀ ਸੀ ਤੇ ਹੁਣ ਇਸ ਨੂੰ ਵਧਾ ਕੇ 4 ਲੱਖ ਕਿਲੋਮੀਟਰ ਕਰ ਦਿੱਤਾ ਗਿਆ। ਦੋ ਚੀਜ਼ਾਂ ਦੇਖੀਆਂ ਜਾਂਦੀਆਂ ਸੀ, ਜਾਂ ਤਾਂ 3 ਲੱਖ ਕਿਲੋਮੀਟਰ ਤੇ 5 ਸਾਲ ਦੀ ਮਿਆਦ ਜਾਂ ਫਿਰ ਹੁਣ ਜਿਹੜੀ 3 ਲੱਖ ਤੋਂ ਵਧਾ ਕੇ 4 ਲੱਖ ਕਿਲੋਮੀਟਰ ਕਰ ਦਿੱਤਾ ਗਿਆ। ਤਾਂ ਹਾਲੇ ਜਿਹੜੇ ਵਿਧਾਇਕ ਨੇ, ਜਿਹੜੇ ਮੰਤਰੀ ਨੇ, ਜਿਨ੍ਹਾਂ ਦੇ ਗੱਡੀਆਂ 3 ਲੱਖ ਕਿਲੋਮੀਟਰ ਤੋਂ ਉੱਪਰ ਚੱਲ ਚੁੱਕੀਆਂ ਨੇ, ਉਹਨਾਂ ਨੂੰ 4 ਲੱਖ ਕਿਲੋਮੀਟਰ ਤੱਕ ਇਹ ਗੱਡੀਆਂ ਚਲਾਉਣੀਆਂ ਪੈਣਗੀਆਂ। ਸਿੱਧਾ ਸਿੱਧਾ ਅਸਰ ਜੇਕਰ ਇਸ ਦਾ ਦੇਖਿਆ ਜਾਵੇ ਤਾਂ ਇਹ ਮੰਨਿਆ ਜਾ ਸਕਦਾ ਹੈ ਕਿ ਖਰਚਾ ਘਟਾਉਣ ਦੀ ਵੀ ਕੋਸ਼ਿਸ਼ ਹੋ ਰਹੀ ਹੈ। ਪੰਕਜ ਕਪਾਹੀ ਮੇਰੇ ਸਹਿਯੋਗੀ ਲਾਈਵ ਜੁੜੇ ਨੇ। ਪੰਕਜ, ਜਿਸ ਢੰਗ ਦੇ ਨਾਲ ਪੰਜਾਬ ਸਰਕਾਰ ਦਾ ਇੱਕ ਅਹਿਮ ਫੈਸਲਾ ਕਿ ਪਹਿਲਾਂ 3 ਲੱਖ ਕਿਲੋਮੀਟਰ ਚੱਲ ਸਕਦੀਆਂ ਸੀ ਗੱਡੀਆਂ, ਉਹਨਾਂ ਦੀ ਮਿਆਦ ਜਿਹੜੀ ਆ ਹੁਣ 4 ਲੱਖ ਕਿਲੋਮੀਟਰ ਕਰ ਦਿੱਤੀ ਗਈ ਹੈ ਜਿਹੜੇ ਵਿਧਾਇਕਾਂ ਤੇ ਮੰਤਰੀਆਂ ਨੂੰ ਦਿੱਤੀਆਂ ਜਾਂਦੀਆਂ ਨੇ ਗੱਡੀਆਂ, ਤਾਂ ਮੰਨਿਆ ਜਾਵੇ ਕਿ ਇਸ ਦੇ ਨਾਲ ਜ਼ਿਆਦਾ ਦੇਰ ਇੱਕੋ ਗੱਡੀ ਨਾਲ ਕੰਮ ਚਲਾਇਆ ਜਾਵੇਗਾ ਜਾਂ ਖਰਚਾ ਵੀ ਘਟਾਇਆ ਜਾ ਸਕਦਾ, ਇਸ ਨੂੰ ਇਸ ਤਰੀਕੇ ਨਾਲ ਵੀ ਦੇਖਿਆ ਜਾ ਸਕਦਾ ਇਸ ਫੈਸਲੇ ਨੂੰ?
ਦੇਖੋ, ਨਿਸ਼ਚਿਤ ਤੌਰ ਤੇ ਇਸ ਵੇਲੇ ਪੰਜਾਬ ਸਰਕਾਰ ਦੀ ਇਹ ਕੋਸ਼ਿਸ਼ ਹੈ ਕਿ ਕਿੱਥੋਂ ਕਿਵੇਂ ਖਜ਼ਾਨੇ ਦਾ ਪੈਸਾ ਬਚਾਇਆ ਜਾਵੇ ਔਰ ਇਸੇ ਦੇ ਮੱਦੇਨਜ਼ਰ ਇਹ ਫੈਸਲਾ ਲਿੱਤਾ ਗਿਆ ਹੈ, ਕਿਉਂਕਿ 3 ਲੱਖ ਗੱਡੀ ਚੱਲਣ ਦੇ ਬਾਵਜੂਦ ਇਹ ਗੱਡੀ ਜਿਹੜੀ ਆ ਉਹ ਜ਼ਿਆਦਾ ਕੰਡਮ ਹਾਲਤ 'ਚ ਨਹੀਂ ਹੁੰਦੀ, ਜ਼ਿਆਦਾ ਖਰਾਬ ਨਹੀਂ ਹੁੰਦੀ, ਲੇਕਿਨ ਐਕਟ ਇਸ ਤਰੀਕੇ ਨਾਲ ਕਹਿੰਦਾ ਸੀ ਕਿ ਬਦਲਣੀ ਪੈਂਦੀ ਸੀਗੀ ਗੱਡੀ ਔਰ ਇਹ ਗੱਡੀਆਂ ਬਦਲ ਦਿੱਤੀਆਂ ਜਾਂਦੀਆਂ ਸੀ। ਔਰ ਜਦੋਂ ਇਹ ਗੱਡੀਆਂ ਵੇਚੀਆਂ ਜਾਂਦੀਆਂ ਸੀ ਜਾਂ ਸਕ੍ਰੈਪ ਕੀਤੀਆਂ ਜਾਂਦੀਆਂ ਸੀ, ਬੜੇ ਸਸਤੇ ਭਾਅ ਦੇ ਵਿੱਚ ਨਿਕਲ ਜਾਂਦੀਆਂ ਸੀਗੀਆਂ ਔਰ ਨਵੀਂ ਗੱਡੀ ਦੀ ਕੋਸਟ ਬਹੁਤ ਜ਼ਿਆਦਾ ਪੈਂਦੀ ਸੀ। ਇਸ ਦੇ ਨਾਲ ਇੱਕ ਤਾਂ ਕਿਤੇ ਨਾ ਕਿਤੇ ਸਮਾਂ ਜ਼ਿਆਦਾ ਮਿਲ ਗਿਆ ਸਰਕਾਰ ਨੂੰ, 1 ਸਾਲ ਦਾ ਫਰਕ ਜਿਹੜਾ ਉਹ ਦੇਖਣ ਨੂੰ ਮਿਲੇਗਾ ਔਰ ਇਸ ਦੇ ਨਾਲ ਨਾਲ 1 ਲੱਖ ਹੋਰ ਵੱਧ ਜਿਹੜੀ ਆ ਉਹ ਗੱਡੀ ਚੱਲ ਸਕੇਗੀ, ਕਿਉਂਕਿ ਅਸੀਂ ਦੇਖਦੇ ਹਾਂ ਕਿ ਜਿਹੜੇ ਮਿਨਿਸਟਰ ਨੇ ਉਹ ਚੰਡੀਗੜ੍ਹ ਤੋਂ ਕਦੀ ਅਬੋਹਰ ਜਾ ਰਹੇ ਹੈ, ਕਦੀ ਬਠਿੰਡਾ ਜਾ ਰਹੇ ਹੈ, ਤਾਂ ਉਹਨਾਂ ਦੀ ਜ਼ਿਆਦਾ ਟਰੈਵਲਿੰਗ ਵੀ ਹੁੰਦੀ ਹੈ। ਸਰਵਿਸ ਅਗਰ ਟਾਈਮ ਤੇ ਹੋਏਗੀ ਔਰ ਗੱਡੀ ਚੰਗੀ ਹਾਲਤ ਦੇ ਵਿੱਚ ਹੈ ਤਾਂ ਉਹ ਗੱਡੀ ਚੱਲ ਵੀ ਸਕਦੀ ਹੈ। ਪਤਾ ਕਰਾਇਆ ਗਿਆ ਸੀਗਾ ਕਿ ਗੱਡੀ ਜ਼ਿਆਦਾ ਖਰਾਬ ਹਾਲਤ ਦੇ ਵਿੱਚ ਨਹੀਂ ਹੈ, ਤਾਂ ਇਸ ਦੇ ਵਿੱਚ ਜਿਹੜਾ ਕਿਲੋਮੀਟਰ ਦਾ ਇਜ਼ਾਫਾ ਕੀਤਾ ਜਾਵੇ। 1 ਕਿਲੋਮੀਟਰ ਦਾ ਇਜ਼ਾਫਾ ਜਿਹੜਾ ਵਾ ਉਹ ਕੀਤਾ ਗਿਆ ਵਾ। ਹੁਣ ਵਿਧਾਇਕਾਂ ਨੂੰ ਔਰ ਮੰਤਰੀਆਂ ਨੂੰ ਜਿੱਥੇ ਗੱਡੀ ਪਹਿਲਾਂ 3 ਲੱਖ ਤੇ ਬਦਲ ਦਿੱਤੀ ਜਾਂਦੀ ਸੀ, ਉਹ 4 ਲੱਖ ਤੱਕ ਜਿਹੜੀ ਹੈ ਕਿਲੋਮੀਟਰ ਤੱਕ ਗੱਡੀ ਚਲਾ ਸਕਣਗੇ, ਇਸ ਗੱਲ ਦਾ ਫੈਸਲਾ ਲਿੱਤਾ ਗਿਆ ਹੈ। ਤਾਂ ਸਰਕਾਰ ਦੀ ਇਹ ਕੋਸ਼ਿਸ਼ ਹੈ ਕਿ ਖਜ਼ਾਨੇ 'ਚ ਚਾਹੇ ਛੋਟੇ-ਛੋਟੇ ਸਟੈਪ ਲੈਣੇ ਪੈਣ, ਲੇਕਿਨ ਇਜ਼ਾਫਾ ਕਿਸ ਤਰੀਕੇ ਦੇ ਨਾਲ ਹੋਵੇ, ਪੈਸਾ ਕਿੱਥੋਂ ਬਚੇ, ਕਿਉਂਕਿ ਇਸ ਵੇਲੇ ਬਹੁਤ ਵੱਡਾ ਕਰਜ਼ਾ ਵੀ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਉੱਤੇ ਹੈ। ਉਹ ਕਰਜ਼ੇ ਦੀ ਜਿਹੜਾ ਵਿਆਜ ਦੇਣਾ ਹੁੰਦਾ, ਉਹਦੀ ਮੋਟੀ ਰਕਮ ਜਿਹੜੀ ਹਰ ਮਹੀਨੇ ਅਦਾ ਕਰਨੀ ਪੈਂਦੀ ਹੈ। ਤਾਂ ਇਸ ਵਜ੍ਹਾ ਕਰਕੇ ਵੀ ਇਹ ਫੈਸਲਾ ਜਿਹੜਾ ਉਹ ਸਰਕਾਰ ਦੇ ਵੱਲੋਂ ਲਿੱਤਾ ਗਿਆ। ਰਣਵੀਰ।
ਬਿਲਕੁਲ ਪੰਕਜ, ਜਿਸ ਢੰਗ ਦੇ ਨਾਲ ਪੰਜਾਬ ਸਰਕਾਰ ਦਾ ਇਹ ਵੱਡਾ ਫੈਸਲਾ ਕਿ ਹੁਣ ਮੰਤਰੀਆਂ ਤੇ ਵਿਧਾਇਕਾਂ ਦੀਆਂ ਗੱਡੀਆਂ 3 ਲੱਖ ਦੀ ਬਜਾਏ 4 ਲੱਖ ਕਿਲੋਮੀਟਰ ਤੱਕ ਚੱਲਣਗੀਆਂ, ਇਸ ਦੇ ਨਾਲ ਬਿਲਕੁਲ ਨਿਸ਼ਚਿਤ ਤੌਰ ਤੇ ਖਰਚਾ ਤਾਂ ਬਚੇਗਾ ਤੇ ਮੋਟਰ ਵਹੀਕਲ ਬੋਰਡ ਦੀ ਮੀਟਿੰਗ 'ਚ ਫੈਸਲਾ ਲਿਆ ਗਿਆ। ਪਰ ਦੂਜੇ ਪਾਸੇ ਕੈਬਨਿਟ ਦੀ ਮੀਟਿੰਗ ਵੀ ਜਾਰੀ ਹੈ, ਕਿ ਕੋਈ ਅਪਡੇਟ ਕੈਬਨਿਟ ਦੀ ਮੀਟਿੰਗ ਦੇ ਵਿੱਚੋਂ ਵੀ ਨਿਕਲ ਕੇ ਸਾਹਮਣੇ ਆ ਰਿਹਾ? ਜਿਵੇਂ ਬਜਟ ਸੈਸ਼ਨ ਦੀਆਂ ਤਾਰੀਖਾਂ ਨੂੰ ਲੈ ਕੇ ਫੈਸਲਾ ਹੋਣਾ, ਕੀ ਕੁਝ ਹੋਰ ਫੈਸਲਿਆਂ ਤੇ ਵੀ ਮੋਹਰ ਲੱਗ ਸਕਦੀ ਹੈ?
ਦੇਖੋ, ਜਿਹੜੇ ਟੌਪ ਸੋਰਸਿਸ ਨੇ ਜਾਣਕਾਰੀ ਦੋ ਗੱਲਾਂ ਤੇ ਦੇ ਰਹੇ। ਇੱਕ ਤਾਂ ਕੈਬਨਿਟ ਦਾ ਜਿਹੜਾ ਹੁਣ ਬਜਟ ਸੈਸ਼ਨ ਆਣਾ ਵਾ, ਉਹ 21 ਤਰੀਕ ਤੋਂ ਲੈ ਕੇ 28 ਤਰੀਕ ਤੱਕ ਜਿਹੜਾ ਵਾ ਉਹ ਬਜਟ ਇਜਲਾਸ ਹੋ ਸਕਦਾ ਹੈ, ਜਾਣਕਾਰੀ ਮਿਲ ਰਹੀ ਹੈ, ਸੋਰਸਿਸ ਤੋਂ ਮਿਲ ਰਹੀ ਹੈ। ਹਾਲਾਂਕਿ ਅਜੇ ਅੰਦਰ ਏਜੰਡੇ ਤੇ ਚਰਚਾ ਹੋ ਰਹੀ ਹੈ, ਯਾਨੀ ਕਿ 21 ਤੋਂ 28 ਦੇ ਆਸ-ਪਾਸ ਜਿਹੜਾ ਉਹ ਬਜਟ ਸੈਸ਼ਨ ਰਹੇਗਾ।
ਜੀ
ਦੂਸਰਾ ਇਹ 24 ਤਰੀਕ ਨੂੰ ਬਜਟ ਜਿਹੜਾ ਹੈ ਉਹ ਲਿਆਂਦਾ ਜਾ ਸਕਦਾ ਹੈ, ਇਹ ਸੋਰਸਿਸ ਜਾਣਕਾਰੀ ਦੇ ਰਹੀ। 24 ਤੇ 25 ਤਰੀਕ ਚਰਚਾ ਜ਼ਰੂਰ ਚੱਲ ਰਹੀ ਹੈ, ਡੇਟ ਥੋੜੀ ਅੱਗੇ ਪਿੱਛੇ ਹੋ ਸਕਦੀ ਹੈ, ਲੇਕਿਨ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ 24 ਤਰੀਕ ਜਾਂ 25 ਤਰੀਕ ਨੂੰ ਬਜਟ ਜਿਹੜਾ ਉਹ ਪੇਸ਼ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਨਾਲ ਇੱਕ ਹੋਰ ਬੜਾ ਅਹਿਮ ਮਸਲਾ ਕੈਬਨਿਟ ਦੇ ਵਿੱਚ ਏਜੰਡੇ ਦੇ ਵਿੱਚ ਲਿਆਂਦਾ ਗਿਆ, ਜੋ ਸੋਰਸਿਸ ਜਾਣਕਾਰੀ ਦੇ ਰਹੇ ਨੇ, ਉਹ ਪਟਵਾਰੀਆਂ ਨੂੰ ਲੈ ਕੇ ਹੈ।
ਜੀ
ਪਿਛਲੇ ਦਿਨਾਂ 'ਚ ਅਸੀਂ ਦੇਖਿਆ ਕਿ ਵਿਜੀਲੈਂਸ ਨੇ ਪਟਵਾਰੀਆਂ ਦੇ ਉੱਤੇ ਐਕਸ਼ਨ ਲਿੱਤਾ ਜਿਹੜੇ ਕਰਪਸ਼ਨ ਕਰ ਰਹੇ ਸੀ, ਤਾਂ ਇੱਕ ਸਟ੍ਰਾਈਕ ਹੋ ਗਈ, ਇੱਕ ਧਰਨਾ ਦੇ ਦਿੱਤਾ ਗਿਆ, ਸਮੂਹਿਕ ਛੁੱਟੀ ਤੇ ਚਲੇ ਗਏ, ਸਰਕਾਰ ਨੂੰ ਇੱਕ ਵੱਡਾ ਸੰਕਟ ਸਾਹਮਣੇ ਆ ਗਿਆ। ਉਸ ਤੋਂ ਬਾਅਦ ਇਹ ਦੇਖਿਆ ਕਿ ਪੰਜਾਬ ਸਰਕਾਰ ਸਖਤ ਮੂਡ ਦੇ ਵਿੱਚ ਨਜ਼ਰ ਆਈ, ਕਈਆਂ ਨੂੰ ਸਸਪੈਂਡ ਕਰ ਦਿੱਤਾ ਗਿਆ, ਕਈਆਂ ਦੀ ਟਰਾਂਸਫਰ ਦੂਰ ਕਰ ਦਿੱਤੀ ਗਈ, ਲੇਕਿਨ ਇਸ ਦਾ ਪੱਕਾ ਹੱਲ ਕੀ ਹੋਵੇ ਕਿ ਅੱਗੇ ਤੋਂ ਅਜਿਹੀ ਸਮੂਹਿਕ ਛੁੱਟੀ ਨਾ ਹੋ ਜਾਏ ਜਾਂ ਸਰਕਾਰ ਦੇ ਸਾਹਮਣੇ ਅਜਿਹੀ ਚੁਣੌਤੀ ਨਾ ਬਣੇ, ਤਾਂ ਪਟਵਾਰੀਆਂ ਦੇ ਪਰ ਕੱਟਣ ਦੀ ਤਿਆਰੀ ਹੈ ਜਿਹੜੇ ਕਰਪਸ਼ਨ ਦੇ ਵਿੱਚ ਇਨਵੋਲਵ ਹੁੰਦੇ ਆ ਔਰ ਸਰਕਾਰ ਨੂੰ ਥ੍ਰੈਟ ਕਰਦੇ ਆ।
ਜੀ
ਇੱਕ ਅਜਿਹਾ ਏਜੰਡਾ ਜਿਹੜਾ ਉਹ ਕੈਬਨਿਟ ਦੇ ਵਿੱਚ ਲਿਆਂਦਾ ਜਾ ਸਕਦਾ ਹੈ ਜਿਸ ਦੇ ਨਾਲ ਡੈਪੂਟੇਸ਼ਨ ਤੇ ਜਿਹੜੇ ਹੋਰ ਉਹਨਾਂ ਦੇ ਲੈਵਲ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਪਾਵਰਾਂ ਦੇ ਦਿੱਤੀਆਂ ਜਾਣ, ਇਸ ਤਰੀਕੇ ਦਾ ਏਜੰਡਾ ਜਿਹੜਾ ਉਹ ਲਿਆਂਦਾ ਜਾ ਸਕਦਾ ਹੈ।
ਬਿਲਕੁਲ
ਨਿਯਮਾਂ ਦੇ ਵਿੱਚ ਇਸ ਤਰੀਕੇ ਨਾਲ ਤਬਦੀਲੀ ਕੀਤੀ ਜਾ ਸਕਦੀ ਹੈ। ਇਹ ਚਰਚਾ ਇਸ ਵੇਲੇ ਜ਼ਰੂਰ ਕੈਬਨਿਟ ਦੇ ਵਿੱਚ ਕੀਤੀ ਜਾ ਰਹੀ ਹੈ, ਜੋ ਸੋਰਸਿਸ ਜਾਣਕਾਰੀ ਦੇ ਰਹੇ ਨੇ।
ਬਿਲਕੁਲ ਬਿਲਕੁਲ ਪੰਕਜ, ਬਹੁਤ ਸ਼ੁਕਰੀਆ ਫਿਲਹਾਲ ਦੇ ਲਈ, ਕਿਉਂਕਿ ਕੈਬਨਿਟ ਦੀ ਮੀਟਿੰਗ ਜਦੋਂ ਖਤਮ ਹੋਵੇਗੀ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਹੋਵੇਗੀ, ਉਸ ਤੋਂ ਬਾਅਦ ਹੀ ਅਧਿਕਾਰਿਤ ਤੌਰ ਤੇ ਪੁਸ਼ਟੀ ਹੋਵੇਗੀ।
ਰਣਵੀਰ।
ਹਾਲਾਂਕਿ ਬਜਟ ਦੀਆਂ ਤਾਰੀਖਾਂ ਤੇ ਫੈਸਲਾ ਹੋ ਸਕਦਾ ਏ ਤੇ ਹੋਰ ਕਈ ਫੈਸਲਿਆਂ ਤੇ ਵੀ ਮੋਹਰ ਲੱਗ ਸਕਦੀ ਹੈ। ਪਰ ਇਸ ਦੇ ਨਾਲ ਹੀ ਜਿਹੜੀ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਹੁਣ VIPs ਗੱਡੀਆਂ ਜਿਹੜੀਆਂ ਨੇ, ਖਾਸ ਕਰ ਮੰਤਰੀਆਂ ਕੋਲ ਨੇ, ਵਿਧਾਇਕਾਂ ਕੋਲ ਨੇ, ਪਹਿਲਾਂ ਉਹ ਗੱਡੀਆਂ 3 ਲੱਖ ਕਿਲੋਮੀਟਰ ਤੋਂ ਬਾਅਦ ਬਦਲ ਦਿੱਤੀਆਂ ਜਾਂਦੀਆਂ ਸਨ ਕਿ ਜਦੋਂ ਗੱਡੀ 3 ਲੱਖ ਕਿਲੋਮੀਟਰ ਚੱਲੀ ਗੱਡੀ ਬਦਲ ਦਿੱਤੀ ਗਈ, ਨਵੀਂ ਗੱਡੀ ਦੇ ਦਿੱਤੀ ਗਈ। ਪਰ ਹੁਣ ਇਸ ਦੇ ਵਿੱਚ ਇੱਕ ਚੇਂਜ ਕੀਤੀ ਗਈ ਹੈ ਕਿ 3 ਲੱਖ ਦੀ ਬਜਾਏ 4 ਲੱਖ ਕਿਲੋਮੀਟਰ ਤੱਕ ਇਹ ਗੱਡੀ ਚਲਾਈ ਜਾਵੇਗੀ।